ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਆਸ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਇੱਧਰ ਦੇਖੋ ਜੀ, ਮਿਲੋ ਤਾਜ ਨੂੰ। ਹਾਂਜੀ, ਸਤਿ ਸ੍ਰੀ ਅਕਾਲ। ਆ ਬੁੱਗੀ ਦੇ ਕੇ ਲੱਗ ਰਿਹਾ ਤੇਰੇ ਰੋਟੀ? ਆ ਉਰੇ ਦੇਖ, ਉਰੇ ਲੱਗ ਰਿਹਾ ਕੁਛ ਤੇਰੇ, ਦੇਖ। ਕੀ ਖਾਊਂਗਾ ਬਾਈ? ਇਹ ਰਾਤ ਮੀਂਹ ਪਿਆ, ਰੀਸ਼ਮਾ ਜਿਹਾ ਮੀਂਹ ਪਿਆ, ਚੱਲ ਇੰਨਾ ਤਾਂ ਹੈ ਨਹੀਂ, ਚੱਲ ਫਿਰ ਵੀ ਵਧੀਆ ਪੈ ਗਿਆ। ਬੱਦਲ ਹਜੇ ਵੀ ਹੋ ਰਿਹਾ, ਪੈ ਸਕਾ ਕਿਉਂ ਵੀ ਤਾਈ, ਪੈ ਸਕਾ ਮੀਂਹ ਮੈਂ ਕਿਹਾ।
ਹਾਂ।
ਬੱਦਲ ਮੈਂ ਕਿਹਾ ਹੋ ਰਿਹਾ।
ਹੋਰ ਬੱਦਲ ਹੋ ਰਿਹਾ, ਲੰਘ ਦੇ ਭਾਈ, ਲੰਘ ਜਾ।
ਹਾਂ, ਤੇ ਹਾਂ, ਆਹ ਤਰਪਾਲ ਤਾਰਤੀ ਬਈ, ਗਰਮੀ ਵਾ ਆਪਣਾ ਜਿਹੜੀ ਹੁਣ ਸਿਆਲ ਮਾ ਲਾਇਆ ਵਾ ਤਾਂ ਪੱਲੜ। ਟਰੈਕਟਰ ਕਾ ਦੇਖਦੇ ਆ, ਟਰੈਕਟਰ ਕਾ ਉਰੇ ਨਾ, ਪਹਿਲਾਂ ਤਾਂ ਚਲੋ ਉਰੇ ਪੱਲੜ ਆਇਆ ਵਾ ਤਾਂ ਬਚਾਅ ਰਹੇ ਤਾਂ ਗੋਹੇ ਗੂਹੇ ਜਿਹੇ ਦੇ ਛਿੱਟੇ ਮਾਰਾਂ ਜਿਵੇਂ ਮੂਤ ਮਾਤ ਕੇ ਨਾ। ਇਹ ਉਰੇ ਮੇਰੀ ਸਲਾਹ ਵੀ ਪੱਲੀ ਕੁਛ ਇਸ ਤਰ੍ਹਾਂ ਲਾਈਏ ਕੋਈ ਚੀਜ਼, ਨਹੀਂ ਉੱਪਰ ਮਾਰਾਂਗੇ ਛਿੱਟੇ, ਉੱਪਰ ਤੱਕ ਚੜ੍ਹਾ ਦੇਂਗੇ, ਬੈਂਪਰ ਤੱਕ। ਤੇ ਹੁਣ ਮੱਛਰਦਾਨੀ ਵੀ ਲੱਗੀ ਅੱਗੇ ਜਾ ਕੇ, ਮੱਛਰ ਜਿਹੇ ਹੋ ਜਾਣੇ ਜ਼ਿਆਦਾ। ਵੀ ਮਿੱਤਰੋ, ਇਹ ਗਰਮੀਆਂ ਕਰਕੇ ਇੱਧਰ ਜਗ੍ਹਾ ਬਣਾ ਰਹੇ ਆ। ਔਰ ਅੰਬ ਕੀ ਛਾਂ ਰਹਾ ਬਈ ਇਸ ਪਲਾਟ ਮਾ। ਕਰਤਾ ਧਣੀ ਨੇ ਸਾਫ਼। ਇਹ ਵੀ ਗਾਰੇ ਜੇ ਗਿੱਲੇ ਜੇ ਕਰਕੇ ਘੱਟ ਵੱਜੀ ਹੈ ਨਾ ਕਹੀ।
ਹੋ ਜਾਏਗਾ ਤਾਂ ਡੰਗਰ ਪੈਰ ਰੱਖ ਕੇ।
ਇਹਦਾ ਡੰਗਰਾਂ ਨੇ ਮੱਧ ਦੇਣਾ।
ਖਾ ਲੇਗੇ ਕੁਛ।
ਹਾਂ। ਅਰ ਤਾਂ ਨਹੀਂ ਵਧੀਆ ਰਹਿ ਗਈ ਹੋਲੀ ਰਾਤ। ਤੂੰ ਪਤੰਦਰ ਟੀ-ਸ਼ਰਟ ਮੈਂ ਲੋਈ ਲੂਈ ਨਹੀਂ ਲੈ ਕੇ ਆਇਆ।
घर से भी लेके आया था, सवेरा आया, दूध दाध ਕੱਢਾ, गर्मी लगन लगी, उधर
ਖੇਤਾਂ ਮੈਂ ਤਾਂ ਕੋਈ ਪਤਾ ਨਹੀਂ ਲੱਗ ਰਿਹਾ ਹੋਣਾ ਨਾ ਮੀਂਹ ਕਾ।
ना, इधर ठीक है, नहीं छप छपा है बढ़िया।
ਠੀਕ ਠੀਕ ਜਾਣਾ, ਛਪਾ ਛਪਾ ਜਾ। ਹਾਂ, ਮਤਲਬ ਉਰੇ ਕਿੱਲੇ ਗੱਡੇਂਗੇ ਬਸ। ਚਲੋ ਗੱਡਦੇ ਆ ਕਿੱਲੇ। ਲੈ ਵੀ ਕਿੱਲੇ ਗੱਡਣੇ ਰਹਿ ਗਏ, ਬਾਕੀ ਇੱਧਰ ਤੇ ਵੀ ਸਫਾਈ ਹੋ ਗਈ। ਤੇ ਖਾਲ ਜੀ ਵੀ, ਖਾਲ ਕਹਿੰਦਾ ਖੁਰਲੀ, ਖੁਰਲੀ ਕੀ ਵੀ ਹੋ ਗਈ ਹੋਈ ਸਫਾਈ। ਯਾਰ ਬਣਾਤੀ ਗੱਲ ਧਣੀ ਨੇ ਖੁਰਲੀ ਦੀ। ਬਾਕੀ ਇੱਧਰ ਇਸ ਪਲਾਟ 'ਚ ਮੈਂ ਹਵਾ ਫੁੱਲ ਲੱਗ ਰਹੀ ਆ, ਫੜਨ ਫੜਨ ਜਾ ਰਹੀ ਆ ਹਵਾ। ਠੰਡ ਹੋ ਗਈ, ਦੁਬਾਰੇ ਕੋਟ ਪਾ ਲਿਆ। ਹਾਂਜੀ, ਹੋ ਗਏ ਜੀ ਤਿਆਰ। ਅੱਜ ਫਿਰ ਰਿਸ਼ਤੇਦਾਰੀ ਮਾ ਜਾਣਾ। ਗੱਡੀ ਮਾ ਬੈਠਾ, ਤਿਆਰ ਤੁਰ ਹੋ ਗਿਆ। ਮੈਂ ਕਿਹਾ ਚੱਲ ਸਟਾਰਟ ਕਰ ਲਈਏ ਨੇ, 2 ਕੁ ਮਿੰਟ ਸਟਾਰਟ ਖੜਾਈਏ, ਖੜਾਣੀ ਚਾਹੀਦੀ ਹੈ ਸਟਾਰਟ ਕਰਕੇ। ਤੇ ਮਾਰੀ ਵੀ ਆ ਸਲਫ ਗੱਡੀ ਦੀ। ਇੱਧਰ ਚੱਲ ਰਹੇ ਗਾਣੇ, ਅਜੇ ਕੱਢੀ ਨਹੀਂ ਹੈ ਬਾਹਰ, ਅੰਦਰੇ ਖੜੇ ਆ ਵੀ। ਤੇ ਤਾਜ ਹੋ ਰਿਹਾ ਤਿਆਰ, ਪਟਕਾ ਨਹੀਂ ਬਣਾ ਰਿਹਾ ਹੈ। ਪਟਕਾ ਦੇਖਦੇ ਆ ਹੁਣ, ਬੰਨ੍ਹ ਰਹੀ ਆ ਉਸਕੀ ਮਾਂ ਵੀ, ਬਣਾ ਕੇ ਫਿਰ ਦਿਖਾਵਾਂ ਕਿਸ ਤਰ੍ਹਾਂ ਦਾ ਲੱਗ ਰਿਹਾ ਤਾਜ। ਕਫੇ ਜਿਹੇ ਕੱਪੜੇ ਪਾਏ ਅੱਜ, ਵਧੀਆ ਲੱਗ ਰਿਹਾ ਉਹ।
ਉਹ ਬੰਦ ਕਰ ਦੇ ਇਸ ਨੂੰ, ਗਾਣਾ ਕਰਦੇ ਬੰਦ। ਆ ਲੋ ਜੀ ਮਿੱਤਰੋ, ਗੁਰਤਾਜ ਵੀ ਹੋ ਗਿਆ ਤਿਆਰ, ਰੈਡੀ। ਵਧੀਆ ਲੱਗ ਰਿਹਾ ਤੇਰਾ ਪਟਕਾ ਸ਼ਰਟ ਗਲ। ਟੌਰ ਆ ਪੂਰੀ ਬਈ, ਟੌਰ ਆ ਮੁੰਡੇ ਦੀ ਟੌਰ। ਬਾਬਾ ਜੀ, ਹਾਂ, ਜੈ ਕਰ, ਮੱਥਾ ਟੇਕੇ ਕਰਾਂ। ਹਾਂ ਬਾਬਾ ਜੀ। ਤੇ ਕਹਿ ਰਿਹਾ ਗੱਡੀ ਮੈਂ ਬਿਠਾ ਮੈਨੂੰ, ਹਜੇ ਲੱਗ ਜੇਗਾ ਟਾਈਮ ਘਰ ਕੇ ਨੂੰ ਤਿਆਰ ਤਿਊਰ ਹੋਣ ਨੂੰ, ਫਿਰ ਵੀ ਗੱਡੀ ਮੈਂ ਬੈਠ, ਆਹ ਗੱਡੀ ਮੈਂ ਮੇਰੇ ਕੋਲ। ਧੁੰਦਲਾ ਕਾਤੇ ਹੋ ਗਿਆ ਪੁੱਤ? ਧੁੰਦਲਾ ਹੋ ਗਿਆ, ਹੋ ਗਿਆ, ਹੋ ਗਿਆ ਸੈੱਟ। ਤੇ ਚਲੋ ਵੀ ਫਿਰ ਗੱਡੀ ਕੱਢेंगे ਬਾਹਰ, ਆ ਜਾਣ ਦਿਓ ਘਰਦਿਆਂ ਨੂੰ। ਲੈ ਵੀ ਮਿੱਤਰੋ, ਗੱਡੀ ਲੱਗਿਆ ਬਾਹਰ ਕੱਢਣਾ। ਚਲੋ ਕੱਢੀਏ ਜੀ ਬਾਹਰ ਗੱਡੀ। ਲੈ ਵੀ ਮਿੱਤਰੋ, ਚੱਲੀਏ, ਕੱਢ ਲਈ ਗੱਡੀ ਬਾਹਰ, ਚੱਲ ਪਏ ਲੈ ਕੇ ਬਾਬੇ ਦਾ ਨਾਂ। ਵਾਹਿਗੁਰੂ ਸੱਚੇ ਪਾਤਸ਼ਾਹ। ਇੱਧਰ ਨਵੀਂ ਕੋਠੀ ਪੈ ਰਹੀ ਆ ਬਈ ਮਾਰੇ ਲਾ ਕੇ।
ਜਾ ਵੀਰੇ ਕੋਲ ਜਾ। ਖੜੀ ਕਰ ਲਓ ਪੁੱਤ, ਖੜੀ ਕਰ ਲਓ ਇਹਨੂੰ ਖੜੀ। ਕੋਈ ਨਾ।
ਨਾਨੀ ਦਾ ਵਲੌਗ ਬਣਾ ਲਈਏ, ਯਾਦ ਰਹੂਗੀ। ਨਾ ਫੋਟੋ ਨਹੀਂ ਇਹਦਾ। ਸਤਿ ਸ਼੍ਰੀ ਅਕਾਲ ਨਾਨੀ। ਸਤਿ ਸ਼੍ਰੀ ਅਕਾਲ। ਹਾਂ, ਸੁਣ ਗਿਆ। ਹੋ ਠੀਕ ਆ ਨਾਨੀ? ਚਲ ਵਧੀਆ। ਸਿਹਤ ਠੀਕ ਆ? ਠੀਕ ਆ। ਲੈ ਵੀ ਨਾਨੀ। ਚਲ ਇਹ ਤਾਂ ਖੂੰਡੀ ਕਾਂਡੀ ਦਾ ਕੋਈ ਚੱਕਰ ਨਹੀਂ ਵੀ, ਚਲ ਤੁਰਦਾ ਫਿਰਦਾ ਹੋਣਾ ਚਾਹੀਦਾ ਹੁੰਦਾ, ਕਿਉਂ ਮਾਮੀ? ਹਾਂ। ਲੈ ਵੀ ਮਿੱਤਰੋ, ਰਿਸ਼ਤੇਦਾਰੀ ਮਾ ਦੇ ਹੋ ਗਏ ਵਿਹਲੇ, ਨਾਨਕੇ ਆਏ ਵੇ ਤੇ ਵੀ ਨਾਨਕੇ ਪਿੰਡ। ਆਪਾਂ ਜਾ ਰਹੇ ਹਾਂ ਘਰਾਂ ਨੂੰ। ਵੱਜ ਗਏ ਆਪਣੇ 4, 4 ਕੁ ਵੱਜ ਗਏ। ਹਾਂ, ਇੱਕ ਹੋਰ ਜਗ੍ਹਾ ਜਾਣਾ, ਉੱਥੇ ਜਾ ਕੇ ਫਿਰ ਫੇਰ ਘਰਾਂ ਜਾਏਂਗੇ। ਚਲੋ ਚੱਲੀਏ ਫਿਰ।
ਲੈ ਵੀ ਮਿੱਤਰੋ, ਆ ਗਏ ਘਰਾਂ। ਲੈ ਇੱਧਰ ਲਾ ਦਿੰਨੇ, ਉਰੇ ਗੱਡੀ ਆ ਗਈ ਪਿੱਛੇ। ਚੱਲ ਉਤਰੋ ਫਿਰ। ਅੱਗੇ ਦੱਸੋ, ਲੰਘ ਜੂਗੀ। ਅੱਗੇ ਦੇਖ ਕਿੰਨਾ ਕੁ ਫਰਕ ਆ। ਲੈ ਵੀ ਲਾਤੀ ਗੱਡੀ ਅੰਦਰ। ਲੈ ਵੀ ਮਿੱਤਰੋ, ਖੇਤ ਮਾ ਆ ਗਏ, ਗੱਡੀ ਗੁੱਡੀ ਲੈ ਆਏ ਤੇ ਘਰਾਂ। ਠੰਡ ਜਿਹੀ ਲੱਗ ਗਈ, ਗਰਮ ਸਰਦ ਜੇ ਹੋ ਗਿਆ ਵੀ। ਟੋਪੀ ਲੈ ਲਈ, ਠੰਡ ਜਿਹੀ ਲੱਗ ਰਹੀ ਹੈ, ਦਵਾਈ ਲੈਣੀ ਪਵੇਗੀ ਮੈਨੂੰ ਲੱਗਾ। ਨਹੀਂ, ਯੋ ਕੇ ਪੈੜਾਂ ਜੀਆਂ ਤੈਅ ਕਰੀ ਵੀ ਇਹ। ਅੱਛਾ, ਫਿਰ ਇਹ ਵੱਟ ਵੱਟ ਪਤੇ ਕਰਿਆ। ਅੱਛਾ, ਜਿਹਦਾ ਬੜਾ ਬੜਾ ਦਾ ਇਹ ਬਾਂਸ ਉਧਰ ਤੇ। ਠੀਕ ਆ। ਹਾਂਜੀ ਜਨਾਬ, ਸਤਿ ਸ੍ਰੀ ਅਕਾਲ। ਪਰਾਂ ਗੇਰ ਦੇ ਇਸ ਨੂੰ ਕਬਾੜ ਜੇ ਨੂੰ। ਹੈਂ? ਗਰਮ ਸਰਦ ਹੋ ਗਿਆ ਧੜੀ। ਇਹ ਦੁਖ ਰਿਹਾ, ਅੱਖਾਂ ਭਰੀ ਭਰੀ ਹੋ ਰਹੀਆਂ। ਉਹ ਬੋਲੇ ਨਹੀਂ ਕਰਦੇ ਉਹ ਬਹੁਤਾ।